ਦੋਸਤੋ, ਆਹ ਦੇਖੋ, ਅੰਬ ਖਾਣ ਲੱਗੇ ਸੀਗੇ ਤੇ ਦੇਖਣ ਨੂੰ ਅੰਬ ਇੰਨੇ ਸੋਹਣੇ ਸੀ ਵੀ ਪੁੱਛੋ ਨਾ, ਹੈਨਾ? ਤੇ ਵਿੱਚੋਂ ਆਹ ਦੇਖ ਸੁੰਡੀਆਂ।
ਸੁੰਡੀਆਂ, ਆਹ ਦੇਖ ਸੁੰਡੀਆਂ।
ਸੁੰਡੀਆਂ ਦਿਖਾਉਂਦੇ ਤੁਹਾਨੂੰ।
ਹਾਂ, ਆਹ ਦੇਖ, ਆਹ ਦੇਖ, ਆਹ।
ਸੁਲਗ ਸੁਲਗ ਕਰਦੀਆਂ। ਅੰਬ ਇੰਨਾ ਵਧੀਆ ਵਾ ਦੇਖਣ ਨੂੰ, ਪਰਫੈਕਟ। ਆਹ ਦਿਖਾਉਂਦੀ ਤੁਹਾਨੂੰ, ਪੂਰਾ ਹੀ ਦਿਖਾਉਂਦੀ ਹੁਣ ਦੁਬਾਰਾ ਅੰਬ ਛਿੱਲ ਕੇ। ਦਿਖਾਉਂਦੇ ਤੁਹਾਨੂੰ, ਦਿਖਾਉਂਦੇ ਤੁਹਾਨੂੰ ਪੂਰਾ। ਦੋਸਤੋ, ਹਾਲ ਤਾਂ ਤੁਸੀਂ ਦੇਖ ਹੀ ਲਿਆ ਵਾ ਅੰਬਾਂ ਦਾ, ਹੈਨਾ? ਵੀ ਹੁਣ ਬੱਚਿਆਂ ਦੀ ਆਦਤ ਹੈਗੀ ਹੈ ਕਿ ਚਲੋ ਅੰਬ ਚੂਪਣ ਵਾਲੇ ਅੰਬ ਆ ਵੀ ਥੋੜ੍ਹਾ ਪੋਲਾ ਕਰਕੇ ਇਦਾਂ ਹੀ ਖਾ ਲੈਂਦੇ ਆ। ਤੇ ਮੇਰੀ ਆਦਤ ਹੈਗੀ ਹੈ, ਕਦੇ ਵੀ ਮੈਂ ਅੰਬ ਨੂੰ ਛਿੱਲ ਕੇ ਚੰਗੀ ਤਰ੍ਹਾਂ ਕੱਟ ਕੇ ਖਾਂਦੀ ਆ, ਮੇਰੀ ਇਹ ਆਦਤ ਆ, ਹੈਨਾ? ਤੇ ਆਹ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਲਿਆ ਵਾ ਕਿ ਅੰਬ ਖਾਂਦੇ ਹੋਏ ਆਹ ਦੇਖੋ ਕਿੱਦਾਂ ਮਤਲਬ ਸੁੰਡੀਆਂ ਸੁਲਗ ਸੁਲਗ ਕਰਦੀਆਂ। ਤੇ ਅੰਬ ਦੇਖੋ ਤੁਸੀਂ ਕਿੰਨਾ ਸੋਹਣਾ ਵਾ, ਜਦ ਛਿਲਕਾ ਉਤਾਰਿਆ ਤਾਂ ਸੁੰਡੀਆਂ ਦੇਖੋ ਕਿੱਦਾਂ ਆ। ਹੁਣ ਬੱਚਿਆਂ ਨੂੰ ਥੋੜ੍ਹਾ ਇਹ ਚੀਜ਼ ਦਾ ਪਤਾ ਆ। ਤੁਸੀਂ ਆਪਣੇ ਬੱਚਿਆਂ ਨੂੰ ਇਹ ਚੀਜ਼ ਜ਼ਰੂਰ ਦੱਸਣੀ ਆ ਕਿ ਬੇਟਾ, ਅੰਬ ਨੂੰ ਇਦਾਂ ਛਿੱਲ ਕੇ ਖਾਣਾ ਆ, ਤਾਂ ਜੋ ਸੁੰਡੀਆਂ ਵਿਚਲੀਆਂ ਦਿਖ ਲੈਣ, ਠੀਕ ਹੈ ਨਾ? ਜੇ ਤੁਹਾਨੂੰ ਅੰਬ ਪੋਲਾ ਲੱਗਦਾ, ਆਪਣੇ ਆਪ 'ਚ ਨਰਮ ਲੱਗਦਾ, ਉਹਨੂੰ ਨਾ ਹੀ ਖਾਓ, ਕਿਉਂਕਿ ਵਿੱਚ ਸੁੰਡੀਆਂ ਹੀ ਤਕਰੀਬਨ ਚੱਲ ਰਹੀਆਂ। ਪਤਾ ਨਹੀਂ ਕੀ ਗੱਲ ਆ ਵੀ ਇਸ ਵਾਰ ਅੰਬ ਮੈਨੂੰ ਲੱਗਦਾ ਮਾਰਕੀਟ 'ਚ ਨਾ ਸਹੀਓ ਹੀ ਨਹੀਂ ਆਇਆ ਹੈਗਾ। ਹਾਲਤ ਇੰਨੀ ਖਰਾਬ ਆ ਅੰਬਾਂ ਦੀ, ਮੈਂ ਤੁਹਾਨੂੰ ਦੱਸ ਨਹੀਂ ਸਕਦੀ ਕਿ ਬਸ ਕੋਈ ਵੀ ਬੱਚਾ ਚੂਸਣ ਵਾਲਾ ਅੰਬ ਤਾਂ ਸਿੱਧਾ ਖਾਵੇ ਹੀ ਨਾ। ਕੱਟਣ ਵਾਲੇ ਅੰਬ ਲੈ ਕੇ ਆਓ, ਕੱਟ ਕੇ ਅੰਬ ਨੂੰ ਖਾਓ ਚੰਗੀ ਤਰ੍ਹਾਂ ਦੇਖ ਕੇ ਭਾਈ, ਉਹੀ ਠੀਕ ਆ। ਨਹੀਂ ਤਾਂ ਪਤਾ ਲੱਗਿਆ ਚਿੱਟੀਆਂ ਚਿੱਟੀਆਂ ਸੁੰਡੀਆਂ ਜਿਹੀਆਂ ਤੁਸੀਂ ਵਿੱਚੇ ਹੀ ਖਾ ਗਏ। ਦੇਖ ਲਓ, ਆਹ ਤਾਂ ਕੁਦਰਤੀ ਅਸੀਂ ਚੈੱਕ ਕੀਤਾ, ਮੈਂ ਕਿਹਾ ਤੁਹਾਨੂੰ ਵੀ ਵੀਡੀਓ ਦਿਖਾ ਦਈਏ, ਤੁਹਾਨੂੰ ਵੀ ਸਾਰਿਆਂ ਨੂੰ ਪਤਾ ਲੱਗ ਜਾਏ, ਅਲਰਟ ਹੋ ਜਾਓ, ਹੈਨਾ? ਬਸ ਆਪਣੇ ਬੱਚਿਆਂ ਨੂੰ ਚੂਪਣ ਵਾਲੇ ਅੰਬ ਸਿੱਧੇ ਨਹੀਂ ਖਾਣ ਨੂੰ ਦੇਣੇ ਜੀ। ਆਹ ਦੇਖ ਲਓ ਤੁਸੀਂ, ਹਾਲ ਸੁੰਡੀਆਂ ਦਾ ਵੇਖ ਹੀ ਲਿਆ, ਹੈਨਾ? ਭਾਈ ਇਸ ਤੋਂ ਬੁਰਾ ਹੋਰ ਕੀ ਹੋ ਸਕਦਾ ਕਿ ਹੁਣ ਫਰੂਟ ਵੀ ਖਾਣ ਲਾਇਕ ਨਹੀਂ ਰਹੇਗੇ। ਦੇਖ ਲਓ।